ਇਹਨੂੰ ਤਾਂ ਅਕਲ ਹੀ ਹੈ ਨਹੀਂ, ਇਹਦੇ ਪੇਰੈਂਟਸ ਦੀ ਗਲਤੀ ਆ, ਵਧੀਆ ਹੋਇਆ ਹਾਰ ਗਿਆ, ਬਲਾ ਬਲਾ ਬਲਾ। ਇਹ ਸਭ ਚੱਲ ਰਿਹਾ ਇੰਟਰਨੈਟ ਤੇ ਇਸ ਬੱਚੇ ਦੇ ਖਿਲਾਫ। ਦਰਅਸਲ ਇਹ ਦਸ ਸਾਲ ਦਾ ਬੱਚਾ Ishit Bhatt ਟੀਵੀ ਸ਼ੋਅ ਕੌਣ ਬਣੇਗਾ ਕਰੋੜਪਤੀ ਵਿੱਚ ਆਇਆ, ਜਿੱਥੇ ਇਸ ਦੀ ਬੋਲਬਾਣੀ ਦੇਖ ਇਸ ਨੂੰ ਇੰਟਰਨੈਟ ਤੇ ਬਹੁਤ ਹੇਟ ਮਿਲ ਰਹੀ ਆ। K B C ਦੇ ਸਤਾਰ੍ਹਵੇਂ ਸੀਜ਼ਨ ਵਿੱਚ ਜਦੋਂ Amitabh Bachchan ਇਸ ਛੋਟੇ ਬੱਚੇ ਇਸ਼ਾਂਤ ਨੂੰ ਗੇਮ ਦੇ ਰੂਲ ਸਮਝਾ ਰਹੇ ਸਨ, ਤਾਂ ਬੱਚੇ ਨੇ ਵਿੱਚੇ ਹੀ ਟੋਕ ਕੇ ਕਹਿ ਦਿੱਤਾ।
मेरे को रूल्स पता है, इसीलिए आप अभी मेरे को रूल्स समझाने मत बैठना।
अच्छा,
ਇਹ ਸੁਣ ਕੇ ਸਟੂਡੀਓ ਵਿੱਚ ਕੁਝ ਸਮੇਂ ਲਈ ਤਾਂ ਸਾਰੇ ਚੁੱਪ ਹੀ ਹੋ ਗਏ, ਤੇ ਫਿਰ ਜਿਵੇਂ ਉਸ ਦਾ ਸੈਲਫ ਕੌਨਫੀਡੈਂਸ ਜਾਂ Overconfidence ਉਹਦੇ ਸਿਰ ਚੜ੍ਹ ਗਿਆ ਹੋਵੇ, ਹਰ ਸਵਾਲ ਦਾ ਜਵਾਬ Amitabh Bachchan ਦੇ ਸਵਾਲ ਪੂਰਾ ਕਰਨ ਤੋਂ ਪਹਿਲਾਂ ਹੀ ਦੇਣ ਲੱਗ ਗਿਆ।
ऑप्शन सुनिए, A lunch, B breakfast, C high tea, dinner.
Sir B breakfast lock lock करो, बी ब्रेकफास्ट लॉक।
ਪਰ ਜਦੋਂ ਰਮਾਇਣ ਨਾਲ ਜੁੜਿਆ ਇੱਕ ਸਵਾਲ ਪੁੱਛਿਆ ਗਿਆ ਤਾਂ ਇਸ਼ਾਂਤ ਨੇ Overconfidence ਨਾਲ ਗਲਤ ਜਵਾਬ ਦੇ ਦਿੱਤਾ,
सर बी अयोध्या कांड को अच्छी तरीके से लॉक किया जाए।
लॉक कर दें? श्योर है?
लॉक कर दो सर, एक क्या उसमें चार लॉक लगा दो, लेकिन लॉक करो।
बहुत जोर से बोल रहे हैं आप, ताला लगा दें?
अरे लॉक करो।
बी अयोध्या कांड बोल रहा है, ताला लगाया जाए। भाई साहब, ये रास्ता जो है आपका गलत हो गया।
ਜਿਸ ਨਾਲ ਉਸ ਦੀ ਖੇਡ ਉੱਥੇ ਹੀ ਖਤਮ ਹੋ ਗਈ। ਨਾ ਕੋਈ ਇਨਾਮ ਮਿਲਿਆ, ਨਾ ਕਰੋੜਪਤੀ ਬਣਿਆ, ਪਰ ਇੰਟਰਨੈਟ ਤੇ ਟਰੋਲਿੰਗ ਜ਼ਰੂਰ ਮਿਲ ਗਈ। ਉਸ ਦੇ ਨਾਲ ਪੇਰੈਂਟਸ ਨੂੰ ਵੀ ਬਹੁਤ ਜ਼ਿਆਦਾ ਹੇਟ ਮਿਲ ਰਹੀ ਆ। ਪਰ ਤੁਹਾਨੂੰ ਕੀ ਲੱਗਦਾ, ਉਹ ਸੱਚੀ ਹਾਰ ਗਿਆ? K B C ਦੀ T R P ਇਸ ਇੱਕ ਐਪੀਸੋਡ ਨਾਲ ਅਸਮਾਨਾਂ ਵਿੱਚ ਜਾ ਪਹੁੰਚੀ, ਤਾਂ ਕਿ ਬੱਚੇ ਨੂੰ ਕਿਸੇ ਬ੍ਰਾਂਡ ਨੇ ਅਪਰੋਚ ਨਹੀਂ ਕੀਤਾ ਹੋਵੇਗਾ? ਸ਼ਰਤ ਲਗਾ ਲਓ, ਅਗਲੇ ਕੁਝ ਦਿਨਾਂ ਵਿੱਚ ਇਹ ਬੱਚਾ ਕਿਸੇ ਨਾ ਕਿਸੇ ਐਡ ਵਿੱਚ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੇਗਾ। ਵੈਸੇ ਤੁਹਾਨੂੰ ਇਸ ਬੱਚੇ ਦੇ Attitude ਪਿੱਛੇ ਕੀ ਕਾਰਨ ਲੱਗਦਾ, ਕਮੈਂਟ ਕਰਕੇ ਦੱਸਿਓ।